ਮੰਜੂ ਪੁੱਤ, ਮੈਂ ਤੈਨੂੰ ਕਿਹਾ ਤੂੰ ਕੰਮ ਕਰ ਰਹਿਣ ਦੇ, ਤੇਰੀ ਮੰਮੀ ਆਉਣ ਵਾਲੀ ਹੈ ਤੇ ਮੈਂ ਆਪੇ ਕਰ ਲਾਂਗੀ।
ਕੋਈ ਗੱਲ ਨਹੀਂ ਮੰਮੀ, ਬਸ ਹੋ ਗਿਆ ਵਾ ਕੰਮ, ਤੇ ਮੈਂ ਕਿਹਾ ਕੀ ਤੁਸੀਂ ਕਰੋਗੇ ਸਾਰਾ
ਕੋਈ ਨਹੀਂ ਹੁੰਦਾ ਮੈਨੂੰ, ਤੇਰੇ ਭਰਾ ਦਾ ਵਿਆਹ ਵਾ, ਤੂੰ ਵਕਤ ਵੇਖ ਕੀ ਹੈ, ਉਹ ਵਿਚਾਰੀ ਇਕੱਲੀ ਹੈ, ਬਾਜ਼ਾਰ ਤੋਂ ਸ਼ਾਪਿੰਗ ਕਰਨ ਜਾਣਾ ਤੇ ਤੂੰ ਐਵੇਂ ਕੰਮ ਲੱਗੀ, ਮੈਂ ਆਪੇ ਨਿਬੇੜ ਲਾਂਗੀ। ਨਾਲੇ ਮੈਂ ਦੱਸ, ਤੂੰ ਸਬਜ਼ੀ ਕੱਟ ਦੇ, ਇੱਥੇ ਬਾਹਰ ਕੱਢ ਦੇ ਫਰਿੱਜ ਚੋਂ, ਜਿਹੜੀ ਬਣਾਣੀ ਮੈਂ ਬਣਾ ਲਾਂਗੀ। ਤੇ ਨਾਲੇ ਇਸ ਤਰ੍ਹਾਂ ਕਰਾਂਗੇ, ਸਬਜ਼ੀ ਬਣਾ ਕੇ ਤੇਰੀ ਮੰਮੀ ਨਾਲ ਡੋਲੂ ਪਾ ਕੇ ਦੇ ਦਿਆਂਗੇ, ਉਹ ਵਿਚਾਰੀ ਘਰ ਜਾ ਕੇ ਫੁਲਕੇ ਲਾ ਲੇਗੀ, ਇਕੱਲੀ ਹੈ, ਕਿਤੇ ਬਾਜ਼ਾਰੋਂ ਥੱਕੇ ਆਣਾ ਵਾ, ਤੇ ਸਬਜ਼ੀ ਅਸੀਂ ਦੇ ਦਾਂਗੇ, ਫੁਲਕੇ ਜਾ ਕੇ ਲਾ ਲੈਣਗੇ।
ਨਹੀਂ ਮੰਮੀ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ। ਮੈਂ ਨਾ ਹੁਣ ਨਾ ਆਪਣੇ ਵਾਸਤੇ ਸਬਜ਼ੀ ਬਣਾ ਚੱਲੀ ਆ, ਕੱਲ ਦੇਖ ਲਵਾਂਗੇ, ਕੱਲ ਜਾਣਾ ਨਾ ਉਹਨਾਂ ਨਾਲ, ਫਿਰ ਹੁਣ ਤੁਹਾਨੂੰ ਪਤਾ 2-4 ਦਿਨ ਲੱਗ ਜਾਣੇ।
ਕੋਈ ਗੱਲ ਨਹੀਂ ਪੁੱਤਰ, ਉਹ ਮੇਰੀ ਭੈਣ ਹੈਗੀ ਆ, ਕੋਈ ਗੱਲ ਨਹੀਂ, ਮੈਂ ਵੀ ਤਾਂ ਸੋਚਣਾ ਆਪਣੀ ਭੈਣ ਦਾ, ਹੁਣ ਤੰਗੀ ਨਾ ਹੋਵੇ ਕਿਸੇ ਗੱਲ ਦੀ। ਤੂੰ ਨਹੀਂ ਸਾਥ ਦੇਂਗੀ ਤੇ ਕਿੰਨੇ ਦੇਣਾ ਵਾ? ਤੂੰ ਹੀ ਦੇਣਾ ਸਾਥ।
ਨਹੀਂ ਨਹੀਂ, ਕੋਈ ਗੱਲ ਨਹੀਂ। ਚਲੋ ਤੁਸੀਂ ਬੈਠ ਜਾਓ ਤੇ ਤੁਹਾਨੂੰ ਮੈਂ ਨਾਸ਼ਤਾ ਕਰਵਾ ਦਿੰਦੀ।
ਉਹ ਨਹੀਂ, ਤੂੰ ਮੈਂ ਕਰ ਲਾਂਗੀ, ਤੂੰ ਉੱਥੇ ਤੇ ਆਪਣਾ ਤਿਆਰੀ ਕਰ ਜਿਹੜੀ ਜਾਣਾ, ਬੈਗ ਬੂਗ ਆਪਣਾ ਤਿਆਰ ਕਰ ਜਿਹੜਾ ਜਾਣਾ ਬਾਜ਼ਾਰ।
ਕੀਤਾ ਉਹਨਾਂ ਨੂੰ ਫੋਨ, ਕਹਿੰਦੇ ਮੈਨੂੰ 10 ਕੁ ਮਿੰਟ ਲੱਗ ਜਾਣੇ ਆ, ਤੇ ਉਨੀ ਦੇਰ ਨੂੰ ਮੈਂ ਤੁਹਾਨੂੰ ਨਾ ਰੋਟੀ ਬਣਾ ਕੇ ਖਵਾ
ਤੂੰ ਕੱਪੜੇ ਕੁਪੜੇ ਤੇ ਲਿਜਾਣੇ ਆ ਨਾ ਬਾਜ਼ਾਰ, ਚੁੰਨੀਆਂ ਰੰਗਣੀਆਂ ਦੇਣੀ, ਕਈ ਕੋਈ ਲਾਈਨਿੰਗਾਂ ਲੈਣੀਆਂ, ਬੈਗ ਆਪਣਾ ਤਿਆਰ ਕਰ, ਲੇਟ ਨਾ ਹੋ। ਕੋਈ ਗੱਲ ਨਹੀਂ, ਮੈਂ ਆਪੇ ਕਰ ਲੈਣਾ।
ਠੀਕ।
ਤੂੰ ਮੇਰੀ ਫਿਕਰ ਨਾ ਕਰ, ਮਾਂ ਦਾ ਸਾਥ ਦੇਣਾ ਮੈਂ, ਤੂੰ ਆ ਵੀ ਵੇਖ ਨਾ, ਉਹ ਵਿਚਾਰੀ ਇਕੱਲੀ ਹੀ ਹੈ।
ਮੰਜੂ।
ਆਜੋ, ਆਜੋ ਭੈਣ ਜੀ, ਆਜੋ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ?
ਠੀਕ ਹੈ, ਤੁਸੀਂ ਸੁਣਾਓ?
ਵਧੀਆ, ਵਧੀਆ, ਵਧੀਆ।
ਠੀਕ ਹੋ?
ਹੋਰ ਵਧੀਆ, ਵਧੀਆ। ਹੋਰ ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਚਾਲ?
ਠੀਕ ਹੈ, ਆਓ ਬੈਠੋ।
ਆਏ ਜੀ।
ਬੈਠੋ।
ਮੰਜੂ ਕਿੱਥੇ ਹੈ?
ਇੱਥੇ ਹੀ ਜੇ।
ਅੱਛਾ।
ਆ ਤਿਆਰ ਹੈਗੀ ਜੇ ਬਸ।
ਠੀਕ, ਠੀਕ।
ਆਓ ਬੈਠੋ ਭੈਣ ਜੀ।
ਬੈਠ। ਮੰਜੂ।
ਆ ਗਈ ਜੀ, ਆ ਗਈ, ਬੈਠੋ।
ਅੱਛਾ ਜੀ, ਠੀਕ।
ਭੈਣ ਜੀ, ਮੇਰੀ ਗੱਲ ਸੁਣੋ।
ਹਾਂਜੀ।
ਤੁਸੀਂ ਰੋਜ਼ ਪਿੰਡੋਂ ਆਉਂਦੇ ਹੋ।
ਹਾਂਜੀ।
ਤੇ ਦੇਖੋ ਕਿੰਨਾ ਸਫ਼ਰ ਹੈ ਰੋਜ਼, ਤੇ ਤੁਸੀਂ 2-4 ਦਿਨ ਇੱਥੇ ਹੀ ਰਹਿ ਪਵੋ ਤੇ ਸ਼ਾਪਿੰਗ ਕਰ ਲਓ, ਤੇ ਆਪਾਂ ਅਜੇ ਨੂੰ ਇੱਥੇ ਹੀ ਸੱਦ ਲੈਂਦੇ ਹਾਂ ਤੇ ਰਹੋ ਇੱਥੇ।
ਭੈਣ ਜੀ, ਤੁਹਾਡੀ ਗੱਲ ਠੀਕ ਹੈ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਮੇਰੀ ਗੱਲ ਸੁਣ, ਧੀਆਂ ਦੇ ਘਰ ਚੰਗੇ ਨਹੀਂ ਲੱਗੀਦਾ।
ਤੂੰ ਧੀ ਦੇ ਘਰ ਨਾ ਰਹੋ, ਆਪਣੀ ਭੈਣ ਦੇ ਘਰ ਰਹੋ।
ਨਹੀਂ ਜੀ, ਸਦਕੇ।
ਹਾਂ।
ਕੋਈ ਨਹੀਂ, ਜੰਮ ਜੰਮ।
ਆਹੋ।
ਮੇਰੀ ਭੈਣ ਇੰਨਾ ਮਾਣ ਕਰਦੀ ਹੈ।
ਆਹੋ, ਤੇ ਭੈਣ ਦੇ ਘਰ ਰਹੋ ਨਾ, ਤੁਹਾਨੂੰ ਕੀ ਫਿਕਰ ਪਈ ਹੈ? ਤੁਸੀਂ ਇੱਥੇ 2-4 ਦਿਨ ਲਗਾ ਕੇ ਲਗਾਤਾਰ ਤੇ ਤੁਸੀਂ ਆਪਣੀ ਸ਼ਾਪਿੰਗ ਕਰੋ ਪੂਰੀ।
ਤੁਹਾਡੀ ਗੱਲ ਮੈਂ ਮਤਲਬ ਘਰ ਤੇ ਫੁੱਲ ਚੜਾ ਲਈ ਤੁਹਾਡੀ ਜ਼ਬਾਨ ਤੇ। ਤੁਸੀਂ ਇੰਨਾ ਮਤਲਬ ਮੇਰੇ ਨਾਲ ਇੰਨਾ ਪਿਆਰ ਕਰਦੇ ਹੋ, ਤੇ ਮੇਰਾ ਕਹਿਣ ਦਾ ਮਤਲਬ ਵੀ ਮੈਂ ਰਹਿਣ ਨੂੰ ਬੇਸ਼ੱਕ ਰਹਿ ਪਵਾਂ, ਤੇ ਗੱਲ ਹੈ ਨਾ, ਪਿੱਛੇ ਝਾਈ ਹੈ, ਝਾਈ ਇਕੱਲੀ ਵੀ, ਤੁਹਾਨੂੰ ਪਤਾ ਘਰ ਕੋਈ ਵਿਆਹ ਸ਼ਾਦੀ ਦਾ ਦਿਨ ਹੈ, ਕੋਈ ਘਰ ਆਇਆ ਕੋਈ ਗਿਆ ਹੁੰਦਾ ਵੈ, ਉਹਦੇ ਕੋਲ ਤਾਂ ਵਿਚਾਰੀ ਕੋਈ ਚਾਹ ਦਾ ਕੱਪ, ਪਾਣੀ ਦਾ ਕੱਪ ਵੀ ਨਹੀਂ ਗਲਾਸ ਬਣਾ ਸਕਦੀ, ਚਾਹ ਦਾ ਕੱਪ ਵੀ ਨਹੀਂ ਬਣਾ ਸਕਦੀ। ਫਿਰ ਉਹਦੇ ਕਰਕੇ ਵੀ ਸਾਰਾ ਹੁੰਦਾ। ਕੋਈ ਨਹੀਂ, 8-10 ਦਿਨ ਦੀ ਗੱਲ ਹੈ, ਕਾਕੇ ਦਾ ਵਿਆਹ ਹੋ ਜਾਣਾ ਮੈਂ, ਵਹੁਟੀ ਨੇ ਆ ਜਾਣਾ, ਉਹ ਆਪੇ ਹੀ ਦਾਦੀ ਤੇ ਨੂੰਹ ਰਹਿਣਗੀਆਂ, ਤੇ ਮੈਂ ਫਿਰ ਤੁਹਾਡੇ ਵੱਲ ਜਦੋਂ ਵੀ ਆਈ ਗਈ ਮੈਂ ਤੁਹਾਡੇ ਰਹਿ ਕੇ ਜਾਵਾਂਗੀ, ਰਹਿ ਕੇ ਜਾਵਾਂਗੀ ਭੈਣ ਜੀ।
ਆਹੋ, ਇਹ ਤੇ ਹੈ। ਹਾਂ, ਕਿਉਂ ਨਹੀਂ, ਕਿਉਂ ਨਹੀਂ, ਕਿਉਂ ਨਹੀਂ, ਤੁਹਾਡਾ ਆਪਣਾ ਘਰ ਹੈ। ਮੈਂ ਤਾਂ ਕਹਿੰਦੀ ਹੁਣ ਵੀ ਰਵੋ, ਲੈ ਆਵੋ ਝਾਈ ਨੂੰ ਵੀ ਨਾਲ ਲੈ ਆਵੋ ਇੱਥੇ।
ਨਹੀਂ ਨਹੀਂ ਨਹੀਂ, ਫਿਰ ਤੁਹਾਨੂੰ ਪਤਾ ਬੂਹਾ ਬੰਦ ਕੀਤਾ ਗੁਜ਼ਾਰਾ ਨਹੀਂ, ਅੱਜ ਕੱਲ੍ਹ ਸਮਾਂ ਕਿਹੜਾ ਜਾ ਰਿਹਾ।
ਇਹ ਤੇ ਗੱਲ ਸਹੀ ਹੈ।
ਪਿੰਡ ਥਾਂ ਵਾਲਾ ਘਰ ਹੈ, ਭਰਿਆ ਘਰ ਹੈ, ਵਿਆਹ ਸ਼ਾਦੀ ਸਾਰੇ ਪਿੰਡ ਨੂੰ ਪਤਾ ਵੀ ਵਿਆਹ ਸ਼ਾਦੀ ਵਾਲਾ ਘਰ ਹੈ।
ਹਾਂ,
ਫਿਰ ਤੁਹਾਨੂੰ ਪਤਾ ਅੱਜ ਕੱਲ੍ਹ ਸਮਾਂ ਹੀ ਨਹੀਂ ਰਹਿ ਗਿਆ।
ਆਹੋ, ਨਹੀਂ ਉਹ ਤੇ ਹੈ। ਮੈਂ ਕਿਹਾ ਤੁਹਾਨੂੰ ਖੇਚਲ ਬੜੀ ਹੁੰਦੀ ਰੋਜ਼ ਆਉਣ ਜਾਣ ਦੀ, ਤਦ ਕਹਿੰਦੀ ਪਈ ਹਾਂ।
ਹੋਰ ਨਹੀਂ, ਕੋਈ ਗੱਲ ਨਹੀਂ ਭੈਣ ਜੀ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਖੇਚਲ ਤਾਂ ਫਿਰ ਕਰਨੀ ਪੈਣੀ, ਤੁਹਾਨੂੰ ਪਤਾ ਹੀ ਹੈ।
ਹਾਂ ਹਾਂ। ਮੰਜੂ
ਹਾਂਜੀ ਮੰਮੀ।
ਪੁੱਤ, ਆ ਤੇਰੇ ਮੰਮੀ ਆ ਗਏ ਆ, ਕਵੇਲਾ ਹੁੰਦਾ ਪਿਆ, ਜਾਣਾ ਬਾਜ਼ਾਰ।
ਆ ਗਈ ਮੰਜੂ?
ਬਸ ਮੈਂ ਆਂਦੀ ਪਈ ਸੀ, ਮੈਂ ਕਿਹਾ ਜਰਾਬਾਂ ਸਾਂਭ ਲਵਾਂ।
ਚਲ ਵਧੀਆ ਕੀਤਾ, ਮੇਰੇ ਅੰਦਰ ਤੂੰ ਤਿਆਰ ਹੈ, ਹੈ ਨਾ?
ਮੈਂ ਮੰਮੀ ਨੇ ਮੈਨੂੰ ਸਵੇਰ ਦੀ ਕਾਹਲੀ ਪਾਈ ਹੋਈ ਹੈ, ਜਾ ਤੇਰੀ ਮੰਮੀ ਆਂਦੇ ਪਏ ਆ, ਤੂੰ ਕੀ ਲੱਗੀ ਹੋਈ ਆ?
ਹਾਂ,
ਮੈਂ ਕਿਹਾ ਥੋੜਾ ਜਿਹਾ ਨਾ ਰਸੋਈ ਦਾ ਨਾ ਸਾਂਭ ਜਾਨੀ ਆ, ਤੇ ਆਉਣ ਲੱਗਿਆ ਨਾ ਫਿਰ ਇੰਨੀ ਖੇਚਲ ਨਹੀਂ ਹੁੰਦੀ ਤੇ ਨਾ ਬੰਦਾ ਥੱਕਦਾ ਵਾ। ਤੇ ਕਹਿੰਦੇ ਨਾ ਤੂੰ ਸਬਜ਼ੀ ਚੀਰ ਜਾਇਆ ਕਰ ਤੇ ਮੈਂ ਆਪੇ ਬਣਾ ਲਾਂ ਕਰਾਂਗੀ।
ਨਹੀਂ, ਤੇਰੇ ਮੰਮੀ ਬਹੁਤ ਸਿਆਣੇ, ਬੜੇ ਚੰਗੇ ਭੈਣ ਜੀ ਸਾਨੂੰ ਮਿਲੇ ਬਹੁਤ।
ਭੈਣ ਜੀ ਠੰਡ ਬੜੀ ਜੇ, ਮੇਰੀ ਗੱਲ ਸੁਣੋ, ਤੂੰ ਘੁੱਟ ਘੁੱਟ ਚਾਹ ਪੀਓ ਪਹਿਲਾਂ।
ਹਾਂਜੀ, ਲੋ ਵਿਆਹਾਂ ਦੀਆਂ ਖੁਸ਼ੀਆਂ ਦੀ ਗਰਮੀ ਚੜੀ ਹੋਈ ਹੈ, ਤੁਸੀਂ ਕਹਿੰਦੇ ਆ ਠੰਡ ਬੜੀ ਹੈ।
ਮੰਮੀ ਤੁਸੀਂ ਚਿੰਤਾ ਨਾ ਕਰੋ,
ਹੈਂ?
ਹਾਂ
ਹਾਂ
ਮੈਂ ਨਾ ਨਾਸ਼ਤਾ ਬਣਾਉਣੀ ਆ, ਨਾਸ਼ਤਾ ਕਰਕੇ ਜਾਂਦੇ ਆ।
ਮੰਜੂ, ਮੇਰੀ ਗੱਲ ਸੁਣ, ਤੂੰ ਨਾਸ਼ਤੇ ਦੀ ਗੱਲ ਕਰਦੀ ਹੈ, ਤੈਨੂੰ ਪਤਾ ਬਾਜ਼ਾਰ ਜਾਵਾਂਗੇ, ਜਿੱਥੇ ਜਾਵਾਂਗੇ ਨਾਸ਼ਤਾ ਪਾਣੀ ਉੱਥੇ ਹੀ ਕਰ ਲਾਂਗੇ। ਹੋਰ
ਦੇਖ ਲਓ, ਤੁਸੀਂ ਮੈਨੂੰ ਕਹਿੰਦੇ ਸੀ ਤੂੰ ਮੰਮੀ ਵਾਸਤੇ ਨਾ ਸਬਜ਼ੀਆਂ ਬਣਾ ਲਿਆ ਕਰ, ਇੱਥੋਂ ਤੱਕ ਕਹਿਣ ਡਏ ਸੀ ਮੈਨੂੰ ਕਿ ਮੰਮਾ ਤੇਰਾ ਆਂਦੇ ਰੋਜ਼ ਆ ਰਹੀ, ਤੁਹਾਨੂੰ ਸ਼ਾਮ ਪੈ ਜਾਂਦੀ ਹੈ ਤੇ ਘਰ ਜਾ ਕੇ ਕੱਲਮ ਕੱਲੇ ਹੁੰਦੇ ਤੇ ਤੂੰ ਉਹਨਾਂ ਨੂੰ ਰੋਟੀ ਵੀ ਬਣਾ ਦਿਆ ਕਰ।
ਅੱਛਾ,
ਮੈਂ ਕਿਹਾ ਨਹੀਂ, ਤੇ ਕਹਿੰਦੇ ਅੱਜ ਮੈਂ ਸਬਜ਼ੀ ਬਣਾ ਕੇ ਰੱਖਣੀ ਹੈ ਤੇ ਨਾਲ ਲੈ ਜਾਣਗੇ, ਤੇ ਹੁਣ ਲੈ ਜਾਣਾ ਨਾਲ।
ਹਾਂ ਭੈਣ ਜੀ ਲੈ ਕੇ ਜਾਣਾ ਨਾਲ, ਜਾ ਕੇ ਬਸ ਫੁਲਕੇ ਲਾਉਣ ਦੀ ਕਰਨਾ ਤੇ ਬਸ।
ਕੋਈ ਨਾ ਭੈਣ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭੈਣ ਜੀ, ਕੋਈ ਗੱਲ,
ਹਾਂ,
ਚਲੋ ਮੰਮੀ ਫਿਰ ਚੱਲਦੇ ਆ।
ਅਸੀਂ ਤਾਂ ਰੋਜ਼ ਆਣਾ, ਰੋਜ਼ ਜਾਣਾ ਬਾਜ਼ਾਰ।
ਤੇ ਫੇਰ ਕੀ ਹੋਇਆ? ਉਹ ਫੇਰ ਕੀ ਹੋਇਆ, ਥੋੜੇ ਦਿਨ ਦੀ ਗੱਲ ਹੈ, ਕੋਈ ਗੱਲ ਨਹੀਂ।
ਚਲੋ ਫਿਰ ਹੋ
ਜਮ ਜਮ ਆਓ ਤੁਸੀਂ।
ਚਲੋ ਫਿਰ, ਹਾਂ ਹਾਂ, ਚਲੋ
ਅੱਛਾ ਮੰਮੀ ਫਿਰ ਮੈਂ ਚੱਲੀ ਜੇ। ਹੈਂ,
ਹਾਂ ਜਾਓ ਪੁੱਤਰ ਜਾਓ।
ਚੰਗਾ ਭੈਣ ਜੀ, ਫਿਰ ਹੈਂ ਅਸੀਂ ਆਏ ਬਾਜ਼ਾਰੋਂ ਹੋ ਕੇ, ਟਾਈਮ ਤੁਹਾਨੂੰ ਪਤਾ ਫਿਰ ਸਮਾਨ ਸਮੂਨ ਖਰੀਦਣ ਲੱਗ ਹੀ ਜਾਂਦਾ ਹੈ ਨਾ।
ਅੱਛਾ ਜਾਓ ਜੀ, ਜਾਓ ਜੀ। ਹਾਂਜੀ ਜਾਓ। ਨਹੀਂ ਨਹੀਂ, ਲੱਗ ਜਾਂਦਾ ਹੈ, ਕੋਈ ਗੱਲ।
ਮੈਂ ਨਾ ਤੁਹਾਡੇ ਲਈ ਵੀ ਜਿਹੜਾ ਸੂਟ ਦਿੱਤਾ ਨਾ ਸਿਪਣਾ, ਉਹ ਮੈਂ ਲੈ ਆਵਾਂਗੀ ਨਾਲ, ਤੇ ਚਿੰਤਾ ਨਾ ਕਰੋ।
ਹਾਂ ਲੈ ਆਈ ਪੁੱਤਰ ਲੈ। ਹਾਂ,
ਭੈਣ ਜੀ, ਹੋਰ ਵੀ ਕੋਈ ਚਾਹੀਦਾ ਦੱਸ ਦਿਓ, ਹੀ ਲੈ ਆਵਾਂਗੇ ਤੁਹਾਡੇ ਵਾਸਤੇ।
ਆਪਣੇ ਲਈ ਵੀ ਜੋ ਵਧੀਆ ਤੋਂ ਵਧੀਆ ਸੂਟ ਲੈਣਾ ਹੀ ਮੈਂ ਤੁਹਾਨੂੰ ਦੱਸ ਦਿੱਤਾ ਹੀ, ਫਿਕਰ ਨਾ ਕਰੀ ਪੈਸੇ ਪੂਸੇ ਦੀ, ਜੋ ਨਾ ਮੇਰੇ ਅਲਮਾਰੀ ਚੋਂ ਲੈ ਲੈ ਪੈਸੇ ਜਿੰਨੇ ਤੈਨੂੰ ਚਾਹੀਦੇ, ਤੇ
ਨਹੀਂ ਨਹੀਂ
ਨਹੀਂ ਨਹੀਂ,
ਵਧੀਆ ਤੋਂ ਵਧੀਆ ਆਪਣੇ ਕੱਪੜੇ ਬਣਾਈ।
ਇਹ ਕਿਹੜੀ ਗੱਲ ਕਹਿ ਦਿੱਤੀ ਜੇ, ਮਾਂ ਚੱਲੀ ਤੇ ਹੈ ਵੈ, ਮੈਨੂੰ ਕੀ ਲੋੜ ਹੈ ਖਰਚਾ ਕਰਨ ਦੀ? ਜਦੋਂ ਤੁਹਾਡੇ ਨਾਲ ਜਾਵਾਂਗੀ ਨਾ ਉਦੋਂ ਤੁਹਾਡੇ ਕੋਲ ਲਵਾਂਗੀ, ਹੁਣ ਇਹਨਾਂ ਨਾਲ ਚੱਲੀ ਆ ਆਪੇ ਲੈ ਕੇ ਦੇਣਗੇ।
ਹਾਂ ਤੇ ਹੋਰ ਭੈਣ ਜੀ ਫਿਰ ਕੀ ਹੋ ਗਿਆ?
ਚੁਸਤ ਹੋਈ ਭੈਣ ਜੀ, ਵੇਖੋ ਚੁਸਤ ਹੋਈ।
ਦੋ ਦੋ ਮਾਵਾਂ ਹੀ ਏਡੀਆਂ ਵਧੀਆ ਹੈਗੀਆਂ ਤੇ ਚੁਸਤ ਦੀ ਨਹੀਂ ਲੋੜ ਹੁੰਦੀ, ਇਹ ਪਿਆਰ ਹੈਗਾ।
ਪਿਆਰ ਦੀ ਗੱਲ।
ਠੀਕ ਹੈ, ਹਾਂ।
ਤੇ ਭੈਣ ਜੀ, ਤੁਹਾਨੂੰ ਵੀ ਜੇ ਕੁਝ ਚਾਹੀਦਾ ਤਾਂ ਤੁਸੀਂ ਦੱਸ ਦਿਓ।
ਨਹੀਂ, ਕੋਈ ਨਹੀਂ, ਤੁਸੀਂ ਪਹਿਲਾਂ ਨੂੰਹ ਦਾ ਪੂਰਾ ਕਰੋ।
ਉਹ ਲੈ, ਤੁਹਾਡੇ ਆਸ਼ੀਰਵਾਦ ਦਾ ਸਦਕਾ ਸਭ ਕੁਝ ਹੋਏਗਾ।
ਸਾਰੀ ਤਿਆਰੀ ਸਭ ਕੁਝ ਵਧੀਆ ਤੋਂ ਵਧੀਆ ਕਰੋ ਆਪ।
ਕੁਝ ਖਾਣਾ ਪੀਣਾ
ਮੈਨੂੰ ਤੇ ਆਪ ਬੜੀ ਖੁਸ਼ੀ ਹੈ। ਨਹੀਂ, ਕੁਝ ਨਹੀਂ ਚਾਹੀਦਾ।
ਚਲੋ ਹੁਣ ਫਿਰ ਮੈਨੂੰ ਕਹਿ ਦੇਣਾ ਰੋਟੀ ਖਵਾ ਕੇ ਭੇਜ ਇਹਨਾਂ ਨੂੰ, ਤੇ
ਸਾਰਾ ਕੁਝ ਬਣਾ ਚੱਲੀ।
ਨਹੀਂ, ਨਹੀਂ,
ਘੰਟਾ ਲੱਗ ਜਾਣਾ। ਅੱਛਾ ਫਿਰ ਮੰਮੀ ਹੋ ਕੇ
ਹਾਂਜੀ, ਜਾਓ, ਜਾਓ ਪੁੱਤ, ਜਾਓ, ਜਾਓ।
ਹਾਏ ਰੱਬਾ, ਅੱਜ ਤੇ ਠੰਡ ਹੀ ਬੜੀ ਹੋ ਗਈ ਆ। ਓਹੋ ਹੋ, ਕੱਪੜੇ ਧੋਤੇ ਤੇ ਸਗੋਂ ਹੱਥ ਠਰ ਗਏ।
ਹਾਂ, ਚਲੋ ਵੇਲੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਜੀ?
ਸੇਕਦੇ ਪਏ ਆ।
ਪੁੱਤ, ਕੱਪੜੇ ਧੋ ਕੇ ਹਟੀ ਆਂ ਤੇ ਹੱਥ ਪੈਰ ਠਰ ਗਏ।
ਹਾਂ, ਧੁੱਪ ਅੱਜ ਬਹੁਤ ਸੋਹਣੀ ਲੱਗੀ ਹੋਈ ਹੈ।
ਤੇ ਮੰਮੀ ਰਾਤ ਰਹੇ, ਸਵੇਰੇ ਸਵੇਰੇ ਕਿੱਧਰ ਚੱਲੇ ਜੇ?
ਹੁਣੇ ਹੀ ਆਏ, ਮੇਰੇ ਭਰਾ ਦਾ ਵਿਆਹ ਹੈਗਾ ਵਾ ਨਾ।
ਅੱਛਾ, ਵਧਾਈ ਹੋਵੇ ਭੈਣ ਜੀ ਤੁਹਾਨੂੰ ਬਹੁਤ ਬਹੁਤ।
ਬਹੁਤ ਬਹੁਤ ਜੀ। ਮੇਰੀ ਗੱਲ ਸੁਣੋ, ਤੁਸੀਂ ਵੀ ਤਿਆਰ ਰਹਿਣਾ ਵਿਆਹ ਤੇ, ਮੈਂ ਤੁਹਾਨੂੰ ਵੀ ਇਨਵਾਈਟ ਕਰਨ ਆਉਣਾ ਮੈਂ।
ਆਪਾਂ ਵੀ?
ਹੋ ਤੇ ਹੋਰ, ਮੰਜੂ ਜਦੋਂ ਜਾਂਦੀ ਉਦੋਂ ਹੀ ਤੁਹਾਡੀਆਂ ਸਿਫਤਾਂ ਬਾਅਦ ਤੁਹਾਡੀਆਂ ਹੀ ਗੱਲਾਂ ਲੈ ਕੇ ਬਹਿ ਜਾਂਦੀ, ਮੇਰੀ ਉਹ ਜਸਵੀਰ ਆਂਟੀ ਇਸ ਤਰ੍ਹਾਂ, ਮੇਰੀ ਜਸਵੀਰ ਆਂਟੀ ਇਸ ਤਰ੍ਹਾਂ।
ਅੱਛਾ ਅੱਛਾ ਅੱਛਾ।
ਇੰਨੀ ਸਿਫਤ ਤੁਹਾਡੀ ਕਰਦੀ ਹੈ ਨਾ, ਫਿਰ ਤੁਸੀਂ ਵੀ ਆਪਣਾ ਰਿਸ਼ਤੇਦਾਰੀ ਹੋਏ, ਗੁਆਂਢੀ ਥੋੜਾ।
ਕਦੋਂ ਦਾ ਵਿਆਹ ਆ?
ਇਹ ਮੇਰੀ ਆਂਟੀ ਨਹੀਂ, ਇਹ ਮੇਰੀ ਮਾਂ ਵੀ ਹੈ, ਮੇਰੀ ਭੈਣ ਵੀ ਹੈ, ਮੇਰਾ ਸਭ ਕੁਝ ਹੈ।
ਚਲੋ ਬਹੁਤ ਖੁਸ਼ੀ ਹੋਈ।
ਤੁਹਾਡੀ ਧੀ ਇੰਨੀ ਚੰਗੀ ਹੈ ਨਾ, ਇੰਨੀ ਚੰਗੀ, ਸਾਰੀ ਗਲੀ ਇਹਦੀ ਸਿਫਤ ਕਰਦੀ ਹੈ।
ਹਾਂਜੀ, ਚਲੋ।
ਬਹੁਤ ਆਪਾਂ ਤੇ ਕਹਿੰਦੇ ਹੇ ਮਾਲਕਾ, ਸਭ ਨੂੰ ਇਹੋ ਜਿਹੀ ਨੂੰਹ ਧੀ ਦਵੀਂ। ਭੈਣ ਜੀ, ਇੰਨੀ ਮੇਲ ਮਿਲਾਪੜੀ ਹੈ ਨਾ, ਕੋਈ ਹਿਸਾਬ ਨਹੀਂ। ਕੋਈ ਵੀ ਚੀਜ਼ ਬਣਾ ਦੇ ਨਾ, ਆ ਤਿੰਨ ਚਾਰ ਘਰਾਂ 'ਚ ਇਹਨੇ ਕੋਲੀ ਕੋਲੀ ਸਭ ਨੂੰ ਦੇਣੀ ਹੀ ਦੇਣੀ ਆ।
ਪਿਆਰ ਦੀ ਗੱਲ ਹੁੰਦੀ ਹੈ।
ਭੈਣ ਜੀ, ਤੁਸੀਂ ਬੜੇ ਵਧੀਆ ਆਪਣੀ ਧੀ ਨੂੰ ਸੰਸਕਾਰ ਦਿੱਤੇ।
ਹਾਂਜੀ।
ਆਂਟੀ, ਹੁਣ ਇਸ ਤਰ੍ਹਾਂ ਕਰਨਾ, ਮੈਂ ਅੱਜ ਨਾ ਪੀਜ਼ਾ ਬਣਾਉਣਾ ਜੇ, ਮੰਮੀ ਕੋਲੋਂ ਥੋੜਾ ਬਾਜ਼ਾਰੋਂ ਫ੍ਰੀ ਹੋਵਾਂ ਨਾ, ਸ਼ਾਮੀ ਚਾਹ ਉੱਧਰੋਂ ਹੀ ਪੀਣਾ ਤੁਸੀਂ ਆ ਕੇ।
ਚੱਲ ਠੀਕ ਹੈ ਪੁੱਤਰ, ਠੀਕ ਹੈ।
ਤੇ ਤਿਆਰ ਰਹਿਣਾ ਯਾਦ ਨਾਲ ਸਾਰਾ।
ਜ਼ਰੂਰ ਜੀ। ਆ ਜਾਓ, ਮੈਂ ਕਹਿੰਦੀ ਆ ਜਾਓ, ਚਾਹ ਪਾਣੀ ਪੀਏ, ਆ ਜਾਓ।
ਲੇਟ ਹੋਏ ਨਾ, ਬਾਜ਼ਾਰ ਜਾਣਾ ਵਾ ਤੇ ਸਾਰਾ ਪਰਿਵਾਰ ਸਮੇਤ।
ਜ਼ਰੂਰ ਜ਼ਰੂਰ ਜ਼ਰੂਰ।
ਪਰਿਵਾਰ ਸਮੇਤ ਆ। ਹੁਣ ਚਲੋ ਚੱਲੀਏ, ਮੰਮੀ ਨੇ ਅੰਦਰੋਂ ਆਵਾਜ਼ ਆ ਜਾਣੀ।
ਨਹੀਂ ਨਹੀਂ ਨਹੀਂ, ਚੱਲੇ ਚੱਲੇ ਚੱਲੇ।
ਚਲੋ ਜਦੇ ਆਂਦੀ ਬਾਕੀ ਆਏ ਤੇ ਲੈ ਕੇ ਜ਼ਰੂਰ ਆਵੀਂ, ਚੰਗਾ।
ਬਸ ਹਾਂ। ਕੋਈ ਨਾ, ਹਾਂ ਤੇ ਹੋਰ।
ਡੱਬਾ ਦੇਣ ਵੀ ਤੇ ਆਉਣਾ ਹੀ ਆ ਨਾ, ਫੇਰ ਆ
ਠੀਕ ਹੈ।
ਫਿਰ ਰੱਜ ਕੇ ਚਾਹ ਪਾਣੀ ਪੀ ਕੇ ਜਾਵਾਂਗੇ।
ਠੀਕ ਹੈ ਭੈਣ ਜੀ, ਠੀਕ ਹੈ, ਧੰਨਵਾਦ ਤੁਹਾਡਾ। ਹਾਂਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਚੰਗਾ, ਚਲੋ ਚਲੋ ਚੱਲ ਮੰਜੂ, ਲੇਟ ਹੋਏ ਨਾ, ਹੈ ਨਾ।
ਬੜੀ ਚੰਗੀ ਸੱਚੀ ਮੰਜੂ, ਇਹਦੀ ਮਾਂ ਵੀ ਉਨੀ ਚੰਗੀ ਤੇ ਸੱਸ ਵੀ ਇੰਨੀ ਚੰਗੀ। ਬਹੁਤ ਵਧੀਆ ਸੰਸਕਾਰ ਦਿੱਤੇ, ਬੜੀ ਕਿਰਪਾ ਕੀਤੀ ਮਾਲਕ ਨੇ ਇਹਨਾਂ ਤੇ। ਨਹੀਂ ਬਣ ਗਈ ਚਾਹ ਵੋਟੀਏ ਕਿਰਨ?
ਮੰਮੀ, ਮੰਮੀ।
ਰਿੱਧੀ, ਆਇਆ ਆਇਆ ਬੇਟਾ, ਆਇਆ।
ਮੰਮੀ, ਕਿੱਧਰ ਹੋ?
ਆਇਆ ਆਇਆ, ਮੈਂ ਰਸੋਈ 'ਚ ਆਇਆ।
ਅੱਛਾ, ਰਸੋਈ 'ਚ?
ਹਾਂ।
ਨਿਕਲ ਆਓ ਬਾਹਰ, ਮੈਂ ਉਧਰੋਂ ਤੁਰ ਕੇ ਆ ਗਈ ਆ।
ਫਿਰ ਆਇਆ ਆਇਆ, ਕੀ ਹੋ ਗਿਆ?
ਹਾਏ ਰੱਬਾ। ਕੀ ਭਾਂਡਿਆਂ ਨਾਲ ਲੱਗੇ ਹੋਏ ਹੋ ਕੀ?
ਉਹ ਕੀ ਹੈ? ਆ ਤੇ ਸਮੇਟਾ ਸਮਾਟੀ ਕਰਨੀ ਵੀ ਹੈ ਤੇ ਰਸੋਈ ਦੇ ਕੰਮ ਕਰਨੀ ਵੀ ਹੈ, ਕੀ ਹੋਇਆ?
ਆਵਾਜ਼ਾਂ ਕਿੰਨੀਆਂ ਮਾਰਦੇ, ਤੁਹਾਨੂੰ ਨਹੀਂ ਪਤਾ ਲੱਗਦਾ ਮੈਂ ਬਾਹਰ ਆਈ ਆ? ਤੁਸੀਂ ਬਾਹਰ ਆਓ।
ਉਹ ਚੱਲ ਕੋਈ ਨਹੀਂ, ਤੂੰ ਮੈਨੂੰ ਦੱਸ, ਠੀਕ ਠਾਕ ਹੈ ਪੁੱਤ?
ਫਿਰ ਭਾਂਡਿਆਂ ਨਾਲ ਹੀ ਲੱਗੇ ਹੋਏ ਨੇ। ਮੈਂ ਠੀਕ ਠਾਕ ਆ, ਤੁਸੀਂ ਕੰਮ ਕਰਦੇ, ਭਾਬੀ ਕਿੱਥੇ ਹੈ?
ਦੱਸਣੀ ਆ, ਬੈਠ ਤੇ ਸਹੀ, ਸਾਹ ਤੇ ਲੈ ਪਹਿਲਾਂ। ਕੀ ਹੋ ਗਿਆ? ਕੀ ਹੋ ਗਿਆ?
ਹੋਇਆ ਕੁਛ ਨਹੀਂ, ਤੁਸੀਂ ਦੱਸੋ ਕਿੱਥੇ ਹੈ?
ਕੁਛ ਨਹੀਂ ਹੋਇਆ, ਚੱਲ ਤੂੰ ਬੈਠ ਤੇ।
ਆਓ।
ਨਹੀਂ, ਕੀ ਹੋਇਆ ਕੀ? ਐਡੀ ਗਰਮ ਕਿਉਂ ਹੋਈ ਹੈ? ਹੈਂ?
ਗਰਮ ਨਹੀਂ ਹੋਣਾ?
ਖਾ ਪੀ ਕੇ ਨਹੀਂ ਆਈ ਕੁਛ, ਮੈਨੂੰ ਲੱਗਦਾ ਘਰੋਂ।
ਸਭ ਕੁਝ ਖਾ ਪੀ ਕੇ ਆਈ ਹਾਂ, ਤਾਂ ਤੁਹਾਨੂੰ ਨਹੀਂ ਪਤਾ ਲੱਗਦਾ ਪਿਆ ਮੈਂ ਆਈ ਹਾਂ? ਫਿਰ ਟੋਕਰੇ ਦੇ ਵਿੱਚ ਚੰਗੀ ਤਰ੍ਹਾਂ ਵੜ ਕੇ ਕੰਮ ਲੱਗੇ ਹੋਏ। ਕੀ ਗੱਲ, ਅੱਜ ਕੰਮ ਕੁੰਮ ਵਾਲੀ ਨਹੀਂ ਆਈ?
ਉਹ ਕਰ ਗਈ ਹੈ, ਕਿੰਨੀ ਕੁ ਦੇਰ, ਸਾਰਾ ਦਿਨ ਥੋੜੀ ਸਾਡੇ ਕੋਲ ਰਹਿੰਦੀ ਪਈ ਹੈ। ਉਹ ਕਰ ਗਈ ਆਪਣਾ ਕੰਮ।
ਤੇ ਫਿਰ ਭਾਬੀ ਕਿੱਥੇ ਹੈ?
ਕੀ ਹੋ ਗਿਆ ਤੈਨੂੰ? ਭਾਬੀ ਗਈ, ਉਹਦੇ ਭਰਾ ਦਾ ਵਿਆਹ ਵਾ, 10-15 ਦਿਨ ਤੇ ਰਹਿ ਗਏ, ਸ਼ਾਪਿੰਗ ਕਰਨ ਗਈ ਆਪਣੀ ਮੰਮੀ ਨਾਲ।
ਤੇ ਇਹਦੇ ਚ 10-15 ਦਿਨ ਵਿਆਹ ਨੂੰ ਰਹਿ ਗਏ, ਇਹਦੇ ਚ ਸਾਡਾ ਕੀ ਲੈਣਾ ਦੇਣਾ ਆ? ਸ਼ਾਪਿੰਗ ਕਰਨ ਜਾਣੀ, ਉਹਨਾਂ ਨੇ ਕਰਨੀ, ਉਹਨਾਂ ਦੇ ਘਰ ਵਿਆਹ, ਉਹਨਾਂ ਦੇ ਘਰ ਦਾ ਜਿਹੜਾ ਮਰਜ਼ੀ ਜਾਵੇ, ਸਾਡਾ ਘਰ ਦਾ ਕਿੰਨੇ ਵੇਖਣਾ?
ਉਹ ਕਰਕੇ ਗਈ ਹੈ, ਸਾਰਾ ਕੁਝ ਕਰਕੇ ਗਈ ਹੈ, ਸਬਜ਼ੀਆਂ ਤੱਕ ਬਣਾ ਕੇ ਗਈ ਹੈ। ਤੇਰੀ ਭਰਜਾਈ ਪਤਾ ਕਿੰਨੀ ਕੁ ਚੰਗੀ ਹੈ, ਤੈਨੂੰ ਪਤਾ ਹੀ ਕੁਛ ਨਹੀਂਗਾ।
ਮੰਮੀ, ਹਮੇਸ਼ਾ ਤੁਸੀਂ ਉਹਦੇ ਪਰਦੇ ਹੀ ਪਾਣਾ, ਤੁਹਾਨੂੰ ਨਹੀਂ ਕੁਝ ਪਤਾ ਲੱਗਦਾ ਕਿ ਆਪ ਲੱਗੇ ਹੋਏ ਠੰਡ 'ਚ, ਹੱਥ ਵੀ ਠੰਡੇ, ਹਾਏ ਰੱਬਾ।
ਉਹ ਕੁਛ ਨਹੀਂ ਹੈਗਾ ਮੈਨੂੰ, ਹਾਂ, ਜਿੰਦੀ ਜਾਗਦੀ ਆ ਇਹ, ਐਵੇਂ ਨਾ ਘਬਰਾਈ ਜਾ। ਉਹਦੇ ਭਰਾ ਦਾ ਵਿਆਹ, ਦਿਨ ਕਿਹੜੇ ਰਹਿ ਗਏ, ਤੇ ਕੱਲੀ ਕੱਲੀ ਧੀ ਹੈ, ਤੈਨੂੰ ਸ਼ਾਪਿੰਗ ਨਹੀਂ ਕਰਾਣੀ ਆਪਣੀ ਮਾਂ ਨਾਲ?
ਇੱਕ ਮਿੰਟ, ਧੀ ਮੰਨ ਲੈਣੀ ਮੈਂ ਕੱਲੀ ਕੱਲੀ ਐ, ਤੇ ਉਹਦੇ ਪਰਿਵਾਰ 'ਚ ਇੰਨੇ ਜਣੇ ਐ, ਜਿਹੜਾ ਮਰਜ਼ੀ ਜਾ ਸਕਦਾ ਹੈ। ਪਹਿਲੇ ਇੰਨੀ ਦੂਰੋਂ ਇੱਥੇ ਆਣ, ਫਿਰ ਇੱਥੋਂ ਨਾਲ ਭਾਬੀ ਨੂੰ ਸ਼ਾਪਿੰਗ ਕਰਵਾਉਣ ਲੈ ਕੇ ਜਾਣੀ, ਤੇ ਘਰ ਦੀ ਰੋਟੀ ਪਾਣੀ, ਚਾਹ ਪਾਣੀ, ਕੋਈ ਆਇਆ ਗਿਆ, ਕਿੰਨੇ ਵੇਖਣਾ ਘਰ ਦਾ?
ਆਪਣੇ ਘਰ ਦਾ ਮੰਜੂ ਕਰਕੇ ਗਈ ਹੈ ਸਾਰਾ ਕੁਝ।
ਤੇ ਮੰਮੀ, ਜਿਹੜਾ ਬਾਅਦ ਚੋਂ ਆਇਆ ਗਿਆ, ਕਿੰਨੇ ਵੇਖਣਾ ਹੈ?
ਉਹ ਕੁਛ
ਹੈਗੀ ਤੁਹਾਡੇ ਸਰੀਰ 'ਚ ਇੰਨੀ ਹਿੰਮਤ? ਗੋਡੇ ਚੱਲਦੇ ਜੇ?
ਸਭ ਕੁਝ ਚੱਲਦਾ ਮੇਰਾ, ਐਵੇਂ ਨਾ ਘਬਰਾਈ ਜਾ। 2-4 ਦਿਨ ਦੀ ਗੱਲ ਹੈ, ਸਾਥ ਦੇਣਾ ਨਹੀਂ ਉਹਨੇ? ਉਹਨੂੰ ਚਾਅ ਨਹੀਂ ਆਪਣੇ ਭਰਾ ਦਾ? ਐਡੀ ਕਿਹੜੀ ਗੱਲ ਹੈਗੀ ਹੈ? ਨਾ ਤੇਰਾ ਵੀ, ਗੱਲ ਸੁਣ, ਵਿਆਹ ਸੀ ਤੇ ਮੰਜੂ ਨੇ ਕਿਸਾ ਦੌੜ ਦੌੜ ਕੇ ਕੰਮ ਕੀਤਾ। ਕਦੀ ਮੈਂ ਚੱਲ ਜਾਣੀ ਸੀ ਮੰਜੂ ਨਾਲ, ਕਦੀ ਤੂੰ ਚੱਲ ਜਾ ਭਰਜਾਈ ਨਾਲ ਸ਼ਾਪਿੰਗ ਕਰ। ਹੁਣ ਉਹਦਾ ਕੌਣ ਜਾਵੇ ਉੱਥੇ?
ਤੇ ਮੰਮੀ, ਮੇਰਾ ਵਿਆਹ ਸੀ, ਘਰ ਦੀ ਧੀ ਸੀ ਮੈਂ, ਤੇ ਉਹਨਾਂ ਨੇ ਨਹੀਂ ਕਰਨਾ ਤੇ ਬਾਹਰ ਦਿਆਂ ਨੇ ਕਰਨਾ ਸੀਗਾ?
ਤੇ ਉਹ ਵੀ ਤੇ ਘਰ ਦੀ ਧੀ ਹੈ, ਉਹਦੇ ਭਰਾ ਦਾ ਵਿਆਹ ਹੀ, ਤੂੰ ਵੀ ਜਾਣਾ ਹੀ ਉੱਥੇ ਵਿਆਹ ਤੇ, ਤੇ ਮੈਂ ਵੀ ਜਾਣਾ ਹੀ।
ਪਤਾ ਨਹੀਂ ਉਹਨੇ ਕਿਹੜੀਆਂ ਪੱਟੀਆਂ ਪੜ੍ਹਾਈਆਂ ਨੇ ਜਿਹੜੇ ਉਹਦੇ ਹੀ ਗੁਣ ਗਾਈ ਜਾਂਦੇ ਪਏ ਹੋ। ਤੁਹਾਨੂੰ ਨਾ ਕੁਝ ਸਮਝ ਆਈ।
ਸਾਰੀ ਮੈਨੂੰ ਸਮਝ ਆਈ ਹੈ, ਮੈਨੂੰ ਪੁੱਛ ਕੇ ਗਈ ਹੈ ਤੇ ਮੈਂ ਹੀ ਭੇਜਣੀ ਪਈ ਹਾਂ ਕਿ ਜਾ, ਕਿੰਨੇ ਕਰਾਣਾ ਕੰਮ।
ਅੱਛਾ, ਉਹਨੇ ਕਰਾਣਾ ਕੰਮ, ਕੱਲੀ ਕੱਲੀ ਐ, ਮੰਨ ਲੈਣੀ ਤੁਹਾਡੀ ਗੱਲ। ਇੱਥੇ ਕਿਹੜੀਆਂ ਮੇਰੀਆਂ ਛੇ ਬੈਠੀਆਂ ਨੇ ਭਰਜਾਈਆਂ ਜਿਨ੍ਹਾਂ ਨੇ ਅੱਗਾ ਪਿੱਛਾ ਸਾਂਭ ਲੈਣਾ? ਇੱਥੇ ਵੀ ਕੱਲੀ ਕੱਲੀ ਜੇ। ਤੁਸੀਂ ਕੁਝ ਨਹੀਂ ਸੋਚਦੇ, ਅੱਖਾਂ ਖੋਲੋ, ਅੱਖਾਂ।
ਮੇਰੀ ਨੂੰਹ ਨਾ ਛੇਆਂ ਦੇ ਬਰਾਬਰ ਹੈਗੀ ਹੈ, ਉਹ ਸਾਰਾ ਨਿਬੇੜ ਕੇ ਗਈ ਘਰ ਦਾ ਕੰਮ। ਐਵੇਂ ਨਾ ਤੂੰ ਕਰੀ ਜਾ। ਤੂੰ ਦੱਸ, ਐਵੇਂ ਗਰਮੀ ਨਾ ਕਰ, ਕੀ ਪੀਣਾ? ਮੈਂ ਤੇਰੇ ਲਈ ਚਾਹ ਬਣਾਨੀ, ਬੈਠ ਤੂੰ।
ਅੱਗੇ ਮੈਂ ਚਾਹ ਪੀਨੀ, ਅੱਜ ਤੁਸੀਂ ਚਾਹ ਪੁੱਛਦੇ ਪਏ ਹੋ।
ਤੇ ਕੋਲਡ ਡਰਿੰਕ ਪੀ ਲੈ, ਕੋਲਡ ਡਰਿੰਕ ਲੈ ਆਵਾਂ?
ਇੰਨੀ ਠੰਡ 'ਚ ਕੌਫੀ ਨਾ ਕਹਿਣਾ।
ਤੇ ਕੌਫੀ ਬਣਾ ਦਨੀ ਆ, ਤੂੰ ਕੌਫੀ ਪੀਣੀ ਹੈ ਨਾ, ਕੌਫੀ ਬਣਾ। ਤੂੰ ਬੈਠ ਆਰਾਮ ਨਾਲ, ਅੰਦਰ ਬਹਿਣਾ ਤੇ ਅੰਦਰ ਬਹਿ ਜਾ।
ਮੈਂ ਇੱਕ ਵਾਰੀ ਫੋਨ ਕਰਾਂ ਭਾਬੀ ਨੂੰ, ਕਿੰਨੇ ਕੁ ਦੇਰ ਚ ਆਣਾ?
ਸ਼ਾਮ ਨੂੰ ਆਣਾ ਹੀ ਉਹਨੇ, ਮੈਂ ਤੈਨੂੰ ਪਹਿਲਾਂ ਹੀ ਦੱਸਦਾ। ਹੁਣੇ ਤੇ ਗਈ ਹੈ, 10 ਮਿੰਟ ਹੋਇਆ।
ਤੇ ਬੁਲਾ ਲੈਣੀ ਆ, ਕਹਿ ਦਿੰਨੀ ਆ ਅੱਜ ਮੈਂ ਘਰ ਆਈ ਆ, ਆ ਜਾ।
ਤੇ ਉਹਦੀ ਮਾਂ ਕਿੱਥੋਂ ਆਈ ਐ ਐਡੀ ਦੂਰੋਂ? ਗੱਲ ਵੀ ਤਾਂ ਸਮਝਿਆ ਕਰ, ਕਿਰਾਇਆ ਭਾੜਾ ਖਰਚ ਕੇ ਆਈ ਹੈ ਅਗਲੀ, ਘਰ ਬਾਰ ਆਪਣਾ ਛੱਡ ਕੇ ਆਈ ਹੈ, ਮਗਰ ਸੱਸ ਨੂੰ ਛੱਡ ਕੇ ਆਈ ਹੈ।
ਚੁੱਪ ਕਰ ਜਾਓ, ਮੈਂ ਵੀ ਆਪਣੇ ਘਰੋਂ ਆਈ ਆ, ਟਾਈਮ ਕੱਢ ਕੇ ਆਈ ਆ, ਤੇ ਮੇਰੀ ਭਾਬੀ ਮੇਰੇ ਮੱਥੇ ਨਾ ਲੱਗੇ ਹੈ ਤੇ ਕੀ ਮੇਰੇ ਦਿਲ ਤੇ ਕੀ ਬੀਤੂਗੀ?
ਤੂੰ ਤੇ ਹਰ ਹਫਤੇ ਆਨੀ ਹੈ, ਤੇਰੀ ਕਿਹੜੀ ਗੱਲ ਹੈ? ਤੇਰੇ ਕੋਲ ਕਿਹੜਾ ਟਿਕਾ ਹੈਗਾ ਆਪਣੇ ਘਰ? ਤੂੰ ਤੇ ਹਰ ਹਫਤੇ ਆਨੀ ਹੈ, ਤੇ ਉਹਦੇ 4 ਦਿਨ ਉਹਨੇ ਜਾਣਾ ਬਾਜ਼ਾਰ ਤੇ ਜਾਣਾ ਨਹੀਂਗਾ?
ਮੈਨੂੰ ਤੇ ਲੱਗਦਾ ਤੁਸੀਂ ਮੇਰੀ ਮਾਂ ਹੀ ਨਹੀਂ ਹੈਗੇ।
ਤੇ ਨਹੀਂ ਨਾ ਲੱਗਦਾ ਤੇ ਨਾ ਸਹੀ।
ਸਾਈਡ ਹੀ ਉਹਦੀ ਦੇਣ ਤੇ ਗੱਲਾਂ ਹੀ
ਸਾਈਡ ਹੀ, ਹੋਰ ਕੀ, ਐਵੇਂ ਤੂੰ ਕਰੇ। ਮੈਂ ਕੌਫੀ ਬਣਾ ਕੇ ਲਿਆਨੀ ਤੇਰੇ ਲਈ ਤੇ ਤੂੰ ਬੈਠ ਆਰਾਮ ਨਾਲ, ਐਵੇਂ ਨਾ ਗਰਮੀ ਖਾਈ ਜਾ, ਖਰੇ ਕੀ ਤਪੀ ਆਈ ਹੈ ਘਰੋਂ।
ਹਾਏ, ਕਿੰਨੇ ਗੁਣ ਗਾਂਦੀ ਵੀ, ਪਤਾ ਨਹੀਂ ਕੀ ਸੰਘਾ ਛੜਿਆ ਇਹਨੇ ਮੇਰੀ ਮਾਂ ਨੂੰ। ਮੰਮੀ ਤਾਂ ਗਏ ਕੌਫੀ ਬਣਾਉਣ, ਭਾਬੀ ਦਾ ਕਮਰਾ ਵੇਖਦੀ ਆ, ਇਹਨੇ ਕੀ ਕੁਝ ਰੱਖਿਆ ਕਮਰੇ 'ਚ ਜਰਾ। ਹੈਂ, ਅਲਮਾਰੀ! ਭਾਬੀ ਨੇ ਨਵੀਂ ਅਲਮਾਰੀ ਲਿਆਂਦੀ ਤੇ ਮੈਨੂੰ ਦੱਸਿਆ ਵੀ ਨਹੀਂ। ਇਹ ਹਾਲ ਹੈ ਇਹਨਾਂ ਦਾ। ਹਾਏ ਲੋ, ਨਹੀਂ, ਲੋਕ ਨਹੀਂ ਲਾ ਕੇ ਗਈ। ਨਵਾਂ ਸਵੈਟਰ, ਉਹ ਵੀ ਸੌਫਟ ਵਾਲਾ, ਟੈਗ ਵੀ ਨਹੀਂ ਉਤਰਿਆ ਹਲੇ। ਪਤਾ ਨਹੀਂ ਕਿੱਥੋਂ ਸ਼ਾਪਿੰਗਾਂ ਕਰਦੀ। ਇਹ ਨਹੀਂ ਕਹਿੰਦੇ ਸਾਡੀ ਇੱਕੋ ਇੱਕ ਨਨਾਣ ਹੈ, ਜਿੱਥੇ ਇੱਕ ਲਿਆਨੀ ਪਈ ਆ, ਦੋ ਲੈ ਆਨੀ ਆ। ਅੱਜ ਮੈਂ ਵੀ ਇਹੀ ਕੁਛ ਦੇਖਣਾ ਸੀਗਾ ਕਿ ਇਹ ਮੈਨੂੰ ਕਿੰਨਾ ਕੁ ਪਿਆਰ ਕਰਦੀ ਹੈ। ਹਾਫ ਬਾਜੂ ਵੀ। ਸੱਚੀ, ਇਹ ਬਿਲਕੁਲ ਪਿਆਰ ਨਹੀਂ ਕਰਦੀ ਮੈਨੂੰ। ਆ ਕੀ? ਲੈ, ਵੀਰਾ ਤੇ ਮੇਰਾ ਪੈਂਟਾਂ ਕਮੀਜ਼ਾਂ ਦੂਜੀਆਂ ਪਾਉਂਦਾ, ਇਹ ਕਿਹਦੇ ਵਾਸਤੇ ਲੈ ਕੇ ਰੱਖਿਆ ਇਹਨੇ, ਉਹ ਵੀ ਪੈਕਿੰਗ 'ਚ? ਲੈ, ਮੇਰੇ ਵੀਰੇ ਦੇ ਕੱਪੜੇ ਘੱਟ, ਇਹਦੇ ਦੇਖ ਭਰੇ ਪਏ ਨੇ ਜ਼ਿਆਦਾ। ਕੋਈ ਗੱਲ ਨਹੀਂ, ਵੇਖਦੀ ਪਈ ਆ। ਸਭ ਤੋਂ ਵੱਡੀ ਗੱਲ, ਮੇਰੇ ਦਿਲ ਨੂੰ ਤੇ ਸੱਟ ਹੀ ਵੱਜ ਗਈ। ਐਡੀ ਵੱਡੀ ਅਲਮਾਰੀ ਲਿਆਂਦੀ ਤੇ ਮੈਨੂੰ ਹੀ ਨਹੀਂ ਦੱਸਿਆ, ਉਹ ਘਰ ਦੀ ਧੀ ਨੂੰ ਹੀ ਨਹੀਂ ਦੱਸਣਾ ਜ਼ਰੂਰੀ ਸਮਝਿਆ। ਉਹ ਤੁਹਾਡੀ ਥੱਲੇ ਵੀ ਹੈਗੇ ਐ। ਮੈਂ ਮਰ ਜਾਂ ਕਿਤੇ। ਹਾਏ, ਇਹ ਤੇ ਨਵਾਂ ਹੀ ਹੈ। ਮੈਨੂੰ ਕੁਝ ਨਹੀਂ ਪਤਾ ਸੱਚੀ। ਥੱਲੇ ਕੀ ਹੈ ਤੇ ਦੇਖਾਂ, ਛੱਡ ਪਰੇ।
ਇੱਧਰ ਵੇਖਦੀ ਆ। ਚਲ, ਇਹਨੂੰ ਬੰਦ ਕਰ ਦਿੰਦੀ ਆ। ਮੇਰੇ ਵੀਰੇ ਦੇ ਕੱਪੜੇ ਘੱਟ, ਇਹਦੇ ਚੌਧਰ ਰਾਣੀ ਦੇ ਜ਼ਿਆਦਾ ਹੈਗੇ। ਮੈਂ ਮਰ ਜਾਂ ਕਿਤੇ, ਇੰਨਾ ਸਮਾਨ! ਇਹ ਮਰ ਜੋ ਕਿਤੇ, ਇੰਨੇ ਗਿਰੀਆਂ ਖਾ ਕੇ ਕਿੱਡੀ ਕੁ ਮੋਟੀ ਬਣਨਾ ਈ। ਮੈਂ ਤਾਂ ਹੀ ਕਵਾਂ, ਇਹਦੀਆਂ ਗੱਲ੍ਹਾਂ ਕਿਉਂ ਭਖਦੀਆਂ ਨੇ? ਇਹ ਆਰਾਮ ਨਾਲ ਰਾਤੀ ਦੁੱਧ ਦੇ ਨਾਲ ਗਿਰੀਆਂ ਖਾਂਦੀ ਏ। ਇਹ ਮੈਂ ਮਰ ਜਾਂ, ਤੋਬਾ। ਇਹਨੂੰ ਤੇ ਬਣਾਇਆ ਦਾ ਚੌਧਰ ਰਾਣੀ ਘਰ ਦੀ। ਸਮਾਨ ਵੇਖ, ਬਿਸਕਿਟ, ਇਹ ਪਤਾ ਵੀ ਹੈਗਾ ਮੇਰੇ ਫੇਵਰੇਟ ਬਿਸਕਿਟ ਹੈ ਤੇ ਮੇਰੇ ਵਾਸਤੇ ਕੁਝ ਨਹੀਂ। ਇਹਦੇ ਕਮਰੇ 'ਚ ਕਿਉਂ ਸਜਾਇਆ? ਇਹਦੇ 'ਚ ਕੀ ਹੈ? ਹਾਏ ਰੱਬਾ, ਇਹਦੇ ਕੋਲ ਤੇ ਪਰਫਿਊਮ ਵੀ ਵੰਨ ਸਵੰਨੇ ਹੈਗੇ ਆ, ਕਿੱਡੇ ਸੋਹਣੇ ਸੋਹਣੇ ਮਹਿੰਗੇ। ਓ ਹੋ ਹੋ ਹੋ, ਬਹੁਤ ਵਧੀਆ ਹੈ ਜੀ, ਬਹੁਤ ਵਧੀਆ। ਉਹ ਵੰਗਾਂ ਵੇਖੋ, ਵੰਨ ਸਵੰਨੀਆਂ। ਇਹ ਚਸ਼ਮੇ, ਇੰਨੇ ਮਹਿੰਗੇ ਚਸ਼ਮੇ, ਕਿਆ ਬਾਤ ਹੈ। ਕਰਨੀ ਹੈ ਨਾ, ਮੈਨੂੰ ਵੀ ਦੇ ਦੇ ਜ਼ਰਾ, ਜੱਚਦੇ ਆ। ਕਰਦੀ ਆ ਕੁਛ। ਹਾਏ ਰੱਬਾ, ਇਹ ਵੀ, ਇਹ ਵੱਖਰਾ ਹੀ। ਸੱਚੀ ਐ ਤੇ ਮਾਲਕਣ ਹੈਗੀ ਉਹ ਮੈਂ।
ਨਹੀਂ, ਇਹ ਕੀ ਕਰਨੀ ਪਈ ਆ?
ਮੰਮੀ, ਤੁਸੀਂ ਪਹਿਲੇ ਗੱਲ ਸੁਣੋ, ਮੈਂ ਘਰ ਦੀ ਧੀ ਆ ਤੇ ਤੁਸੀਂ ਮੈਨੂੰ ਦੱਸਿਆ ਹੀ ਨਹੀਂ ਕਿ ਅਲਮਾਰੀ ਲਿਆਂਦੀ। ਇੱਧਰ ਆਓ ਹਾਂ ਪਹਿਲੇ। ਇਹ ਅਲਮਾਰੀ ਲਿਆਂਦੀ ਐਡੀ ਵੱਡੀ ਤੇ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ?
ਨੀ ਕੀ ਦੱਸਣਾ ਅੱਜ ਤੈਨੂੰ? ਤੂੰ ਆਏਂਗੀ ਤੇ ਤੈਨੂੰ ਪਤਾ ਲੱਗ ਗਿਆ। ਹਰ ਹਫ਼ਤੇ ਤੇ ਤੂੰ ਆਣਾ ਹੁੰਦਾ ਵਾ।
ਮੰਮੀ, ਇੰਨਾ ਮੇਕਅਪ ਦਾ ਸਮਾਨ, ਪਰਫਿਊਮ। ਨਹੀਂ, ਇੱਕ ਮਿੰਟ ਰੁਕੋ। ਚਲੋ ਠੀਕ ਹੈ, ਤੁਹਾਡੀ ਸਾਰੀਆਂ ਗੱਲਾਂ ਮੰਨਦੀ ਹਾਂ। ਆ ਕਿਹੜਾ ਦਾਜ ਉਹਨੂੰ ਕਮਰੇ 'ਚ ਜ਼ਿਆਦਾ ਭੁੱਖ, ਕੀ ਕਵਾਂ ਹੁਣ ਮੈਂ?
ਤੂੰ ਬਹੁਤਾ ਬੋਲਿਆ ਨਾ ਕਰ। ਇਹ ਸਮਾਨ ਮੈਂ ਹੀ ਰਖਾਇਆ ਉਹਦੇ ਕੋਲ।
ਇੱਥੇ ਬੈਠੋ ਜਰਾ।
ਮੈਂ ਰਖਾਇਆ।
ਬੈਠੋ ਜਰਾ।
ਮੈਂ ਇਹਨੂੰ ਕਿਹਾ ਵਾ, ਇੱਥੇ ਸਾਰਾ ਸੈੱਟ ਕਰਕੇ ਰੱਖ।
ਕੀ ਗੱਲ, ਤੁਹਾਨੂੰ ਪਤਾ ਬਿਸਕਿਟ ਇੰਨੇ ਵਧੀਆ ਮੈਂ ਖਾਂਦੀ ਆ, ਜੇ ਤੁਹਾਨੂੰ ਪਤਾ ਤੁਸੀਂ ਪੈਕ ਕਰਕੇ ਵੱਖਰੇ ਰੱਖ ਦਿਓ ਕਿ ਇਹ ਸਾਡੀ ਰਿੱਧੀ ਧੀ ਦੇ ਹੈਗੇ ਆ।
ਅੱਛਾ।
ਮੰਮੀ, ਇੰਨੀਆਂ ਗਿਰੀਆਂ ਦੇ ਪੈਕਟ ਰੱਖਤੇ, ਇਹਨੇ ਖਤਮ ਕਰ ਦੇਣੇ ਜੇ।
ਉਹ ਕੁਛ ਹੀ ਨਹੀਂ ਹੁੰਦਾ, ਐਵੇਂ ਨਾ ਰੌਲਾ ਪਾਈ ਜਾ। ਬਸ ਕਰ। ਜਿਸਲੇ ਦੀ ਆਈ ਚਿੜ ਚਿੜ ਲਾਈ ਹੈ। ਪਹਿਲਾਂ ਮੈਨੂੰ ਦੱਸ, ਕਮਰੇ ਚ ਆਉਣ ਦੀ ਤੇਰੀ ਹਿੰਮਤ ਕਿਸ ਤਰ੍ਹਾਂ ਹੋਈ?
ਮੰਮੀ, ਮੇਰਾ ਘਰ ਹੈ, ਮੈਂ ਆ ਜਾ ਸਕਦੀ ਹਾਂ, ਕੀ ਗੱਲ ਹੈ? ਆਹ ਗੱਲ ਤੁਸੀਂ ਕਿੱਦਾਂ ਕਹਿਤੀ ਮੈਨੂੰ?
ਤੇਰਾ ਘਰ ਆ ਨਾ, ਤੂੰ ਜਿੱਥੇ ਮਰਜ਼ੀ ਬਹਿ ਖਲੋ। ਨਹੀਂ, ਉਹਦੇ ਕਮਰੇ ਜਾ ਕੇ ਫੋਲਾ ਫਾਲੀ ਕਰਨ ਦੀ ਕੀ ਮਤਲਬ ਹੈ ਤੇਰਾ?
ਓ ਮੰਮੀ, ਮੈਂ ਇਸ ਘਰ ਦੀ ਧੀ ਆ ਤੇ ਮੈਂ ਕਰ ਸਕਦੀ ਆ।
ਨਹੀਂ, ਧੀ ਆਂ ਤੇ ਮੈਂ ਸਿਰ ਤੇ ਨਹੀਂ ਤੈਨੂੰ ਚੜ੍ਹਾਣਾ, ਮੇਰੀ ਗੱਲ ਸੁਣ ਲੈ। ਤੇਰਾ ਮਤਲਬ ਨਹੀਂ ਉਹਦੀ ਅਲਮਾਰੀਆਂ ਨੂੰ ਹੱਥ ਲਾਉਣ ਦੀ, ਮਤਲਬ ਹੀ ਕੋਈ ਨਹੀਂ। ਤੂੰ ਮੈਨੂੰ ਜਾਇਜ਼ ਕਰ ਲਈ ਵੇ ਹੈ।
ਹਰ ਵੇਲੇ ਮੈਂ ਤੇਰੇ ਤੋਂ ਵੱਧ ਘੱਟ ਬੋਲਾਂ, ਤੈਨੂੰ ਸਮਝ ਨਹੀਂ ਆਉਂਦੀ ਕਿ ਕਿਸੇ ਦੀ ਅਲਮਾਰੀ ਨੂੰ ਹੱਥ ਨੀ ਲਾਈਦਾ?
ਤੇ ਮੰਮੀ, ਮੈਂ ਵੀ ਐਸ ਘਰ ਦੀ ਧੀ ਆ, ਜੇ ਮੈਂ ਨਹੀਂ ਲਾਣੇ, ਹੋਰ ਕਿੰਨੇ ਲਾਣੇ ਨੇ?
ਤੇਰਾ ਕੋਈ ਹੱਕ ਨਹੀਂ ਬਣਦਾ। ਤੇਰੀ ਭਰਜਾਈ ਦਾ ਕਮਰਾ ਹੈ ਨਾ, ਉਹਦੀਆਂ ਅਲਮਾਰੀਆਂ ਉਹਦੀਆਂ ਨਾ, ਤੇਰਾ ਮਤਲਬ ਨਹੀਂ ਉੱਥੇ ਫੁੱਲ। ਉਹਨੇ ਕਦੀ ਤੇਰੇ ਘਰ ਜਾ ਕੇ ਫੋਲਾ ਫਾਲੀ ਕੀਤੀ ਹੈ? ਤੇਰਾ ਮਤਲਬ ਕੀ ਹੈ? ਇਹ ਉਹਨੂੰ ਜਾਇਜ਼ ਕਰਦੀ ਪਈ ਹੈ ਕਿ ਪਹਿਲਾਂ ਆਪਣੀਆਂ ਅਲਮਾਰੀਆਂ ਹਰ ਵੇਲੇ ਲੌਕ ਕਰ ਲਾ ਕੇ ਜਾਵੇ, ਫਿਰ ਉਹ ਕਮਰਿਆਂ ਨੂੰ ਲੌਕ ਲਾਵੇ ਕਿ ਮੇਰੀ ਨਨਾਣ ਇਹੋ ਜਿਹੀ। ਮੈਂ ਦੱਸ, ਤੈਨੂੰ ਅਸੀਂ ਕਿਹੜੀ ਗੱਲ ਦੀ ਕਮੀ ਰੱਖੀ ਹੈ? ਜਦੋਂ ਤੇਰੇ ਪਾਪਾ ਗਏ ਸੀ, ਸਭ ਕੁਝ ਤੈਨੂੰ ਦੇਈਦਾ ਸੀ, ਲੋੜ ਤੋਂ ਵੱਧ ਦੇਈਦਾ ਸੀ। ਹੁਣ ਤੇਰੇ ਭਰਾ ਭਰਜਾਈ ਸਭ ਕੁਝ ਤੇਰੇ ਨਾਲ ਨਿਭਾਣ ਡੇ, ਉਹ ਕਿਸੇ ਗੱਲ ਦੀ ਕਮੀ ਰੱਖਦੀ ਤੇਰੇ ਨਾਲ? ਆਪਣਾ ਕੱਪੜਾ ਲਿਆਂਦੀ ਹੈ, ਨਾਲ ਤੇਰਾ ਸੂਟ ਲੈ ਕੇ ਆਂਦੀ ਹੈ, ਤੇਰੇ ਬੱਚਿਆਂ ਲਈ ਲੈ ਕੇ ਆਂਦੀ ਹੈ।
ਮੰਮੀ, ਉਹਨੇ ਸਵੈਟਰ ਰੱਖਿਆ ਹੋਇਆ ਨਵਾਂ ਲਿਆ ਕੇ, ਪਰ ਮੈਨੂੰ ਨਹੀਂ ਉੱਦਾਂ ਦਾ ਲੈ ਕੇ ਦਿੱਤਾ।
ਨਹੀਂ, ਗੱਲ ਸੁਣ, ਉਹਨੇ ਠੇਕਾ ਨਹੀਂ ਲਿਆ ਹਰ ਵੇਲੇ ਆਪਣੇ ਨਾਲ ਤੇਰੀ ਚੀਜ਼ ਵੀ ਲਿਆਵੇ। ਅਜੇ ਤੋਂ ਚੰਗੀ ਲੈ ਕੇ ਆਂਦੀ ਸਰ, ਪਰ ਤੇਰਾ ਮਤਲਬ ਕੀ ਉਹਦੀ ਅਲਮਾਰੀ ਫੋਲਾ ਫਾਲੀ ਕਰਨ ਦੀ? ਉਹ ਮੇਰੇ ਸਿਰ ਤੇ ਘਰ ਛੱਡ ਕੇ ਗਈ ਹੈ ਨਾ, ਉਹਦੀ ਕੋਈ ਚੀਜ਼ ਇੱਧਰ ਉੱਧਰ ਹੋਵੇ, ਕੋਈ ਘੱਟ ਜਾਵੇ, ਜਿੰਨੇ ਸਮਾਨ ਰੱਖਿਆ ਹੁੰਦਾ ਉਹਨੂੰ ਪਤਾ ਹੁੰਦਾ ਮੇਰਾ ਕੀ ਕੁਛ ਇਹਦੇ ਚ ਹੈਗਾ। ਤਾਂ ਮੈਨੂੰ ਚੋਰ ਬਣਾਉਣਾ ਈ ਜੇ ਉਹਦੀ ਕੋਈ ਚੀਜ਼ ਇੱਧਰ ਉੱਧਰ ਹੋ ਗਈ?
ਉਹ ਮੈਂ ਤੇ ਵੈਸੇ ਹੀ ਕਮਰਾ ਵੇਖਣ ਆਈ ਸੀ ਤੇ ਮੈਂ ਦੇਖਣ ਲੱਗ ਪਈ, ਅਲਮਾਰੀ ਫਰੋਲਣ ਲੱਗ ਪਈ, ਤੇ ਕੀ ਹੋ ਗਿਆ?
ਨਹੀਂ, ਕੱਲ ਨੂੰ ਤੇਰੀ ਨਨਾਣ ਇਸ ਤਰ੍ਹਾਂ ਤੇਰੇ ਆ ਕੇ ਅਲਮਾਰੀਆਂ ਫੋਲੇ, ਤੇਰਾ ਕਮਰਾ ਫੋਲੇ, ਤੇ ਫੇਰ?
ਅੱਛਾ, ਮੇਰੀ ਨਨਾਣ ਇੰਨੀ ਹਿੰਮਤ ਨਹੀਂ ਮੇਰੇ ਕਮਰੇ 'ਚ ਪੈਰ ਰੱਖ ਜੇ। ਉਹ ਜਦੋਂ ਮੈਂ ਕਿਤੇ ਜਾਣਾ ਆਣਾ ਹੁੰਦਾ ਨਾ, ਤੇ ਮੈਂ ਤਾਲਾ ਲਾ ਕੇ ਆਨੀ ਆ, ਤੇ ਵੜ ਕੇ ਤਾਂ ਵੇਖੇ ਉਹ।
ਅੱਛਾ, ਤੇ ਮੈਂ ਵੀ ਕੱਲ ਨੂੰ ਤੇਰੀ ਭਰਜਾਈ ਨੂੰ ਕਹਿਨੀ, ਤੂੰ ਜਾਣਾ ਹੁੰਦਾ ਆਪਣੀਆਂ ਅਲਮਾਰੀਆਂ ਵੀ ਤੇ ਆਪਣਾ ਕਮਰਾ ਲੌਕ ਕਰਕੇ ਜਾਇਆ ਕਰ। ਰਿਧੀ ਵਰਗੀ ਨਨਾਣ ਨਾ ਤੇ ਆ ਕੇ ਤੇ ਤੇਰਾ ਨੁਕਸਾਨ ਕੋਈ ਕਰ ਜਾਵੇ। ਇਹੀ ਸਿਖਾਉਣਾ ਚਾਹੁੰਦੀ ਹੈ ਨਾ? ਆਪਣੇ ਵਾਰੀ ਬੜੀ ਤਕਲੀਫ ਤੈਨੂੰ ਹੋਈ ਹੈ।
ਮੰਮੀ, ਥੋੜਾ ਜਿਹਾ ਨਾ ਸੋਚ ਸਮਝ ਕੇ ਬੋਲੋ, ਧੀ ਆ ਤੁਹਾਡੀ। ਅੱਛਾ, ਭਰਜਾਈ ਨੂੰ ਤੁਸੀਂ ਧੀ ਬਣਾਇਆ ਤੇ ਮੈਨੂੰ ਤੁਸੀਂ ਬਗਾਨੀਆਂ ਕਰਦੇ ਪਏ ਜੇ।
ਅਸੀਂ ਧੀਆਂ ਹੀ ਆ, ਮਾਵਾਂ ਧੀਆਂ ਹੈਗੀਆਂ ਅਸੀਂ, ਨੂੰਹ ਨਹੀਂ ਮੇਰੀ।
ਲੱਗਦਾ ਨਹੀਂ ਮੈਨੂੰ।
ਅਸੀਂ ਮਾਵਾਂ ਧੀਆਂ ਵਾਂ ਤੇ ਤੂੰ ਉਸ ਘਰ ਦੀ ਧੀ ਆ ਜਿੱਥੇ ਤੈਨੂੰ ਭੇਜਿਆ ਵਾ। ਗੱਲ ਖਤਮ।
ਮੇਰਾ ਇਸ ਘਰ ਦੇ ਵਿੱਚ ਕੋਈ ਲੈਣ ਦੇਣ ਨਹੀਂ, ਕੋਈ ਪਿਆਰ ਨਹੀਂ ਹੈਗਾ, ਪਰ ਜੋ ਕੁਝ ਹੈਗਾ ਭਰਜਾਈ ਦਾ ਹੈਗਾ ਆ।
ਪਿਆਰ ਆਪਣੀ ਜਗ੍ਹਾ ਤੇ।
ਭਰਜਾਈ ਨੇ ਜੇ ਕੁਝ ਰੱਖਿਆ, ਕੁਝ ਕੀਤਾ, ਉਹਨੂੰ ਮੈਂ ਹੱਥ ਲਾ ਕੇ ਨਹੀਂ ਵੇਖ ਸਕਦੀ, ਉਹਦੇ ਕਮਰੇ 'ਚ ਕਿਸੇ ਚੀਜ਼ ਨੂੰ ਫਰੋਲ ਨਹੀਂ ਸਕਦੀ, ਟੱਚ ਨਹੀਂ ਕਰ ਸਕਦੀ। ਆਹ ਕੀ ਮਤਲਬ ਹੋਇਆ?
ਪੁੱਤਰ, ਕਮਰੇ ਚ ਆਉਣ ਤੋਂ ਕੋਈ ਮਨਾਹੀ ਨਹੀਂ। ਤੂੰ ਬਹਿ ਖਲੋ, ਟੀਵੀ ਲਾ, ਏਸੀ ਲਾ, ਜੋ ਮਰਜ਼ੀ ਕਰ, ਪਰ ਉਹਦੀਆਂ ਅਲਮਾਰੀਆਂ ਨੂੰ ਫੋਲਾ ਫਰਾਲੀ ਕਰਨ ਦੀ ਕੋਈ ਲੋੜ ਨਹੀਂ। ਵੇਖ, ਜਿੰਨੇ ਸਮਾਨ ਰੱਖਿਆ ਹੁੰਦਾ ਨਾ, ਉਹਨੂੰ ਪਤਾ ਹੁੰਦਾ ਕਿ ਮੇਰੀ ਅਲਮਾਰੀ ਦੀ ਫੋਲਾ ਫਲਾਰੀ ਹੋ ਗਈ, ਤੂੰ ਕਰਨੀ ਪਈ। ਉਹ ਵੇ ਸਾਰੀਆਂ ਚਾਬੀਆਂ ਲੱਗੀਆਂ ਪਈਆਂ। ਕੱਲ ਨੂੰ ਤੂੰ ਇਹ ਕੁਝ ਕਰੇਗੀ ਤਾਂ ਮਾਰ ਕੇ ਜਾਇਆ ਕਰੇਗੀ ਫਿਰ ਅਲਮਾਰੀਆਂ ਆਪਣੀਆਂ। ਫਿਰ ਕਮਰਾ ਵੀ ਬੰਦ ਕਰਕੇ ਜਾ, ਫਿਰ ਬਾਹਰ ਹੀ ਬੈਠੀ ਮੇਰੇ ਕੋਲ। ਮੈਂ ਤੁਹਾਨੂੰ ਦੱਸ ਦਿੱਤਾ ਈ। ਤੇਰਾ ਕੋਈ ਹੱਕ ਨਹੀਂ ਬਣਦਾ ਉਹਦੀ ਅਲਮਾਰੀਆਂ ਦੀ ਫੋਲਾ ਫਲਾਰੀ ਕਰਨ ਦਾ। ਤੈਨੂੰ ਸਮਝਾਨੀ ਪਈ ਆ ਤੇ ਸਮਝ ਇਸ ਗੱਲ ਨੂੰ।
ਧੀਆਂ ਦਾ ਜਿੰਨਾ ਹੱਕ ਹੁੰਦਾ, ਓਨਾ ਹੀ ਹੁੰਦਾ, ਐਵੇਂ ਨਹੀਂ ਵਧੀ ਜਾਈਦਾ।
ਮੰਮੀ, ਧੀਆਂ ਦਾ ਪੂਰਾ ਹੱਕ ਹੁੰਦਾ ਹੈ। ਉਹ ਤੁਸੀਂ ਗਲਤ ਕਰੋ ਮੇਰੇ ਨਾਲ, ਉਹ ਗੱਲ ਵੱਖਰੀ ਜੇ ਫਿਰ।
ਇਹ ਚ ਗਲਤ ਕਿਹੜੀ ਗੱਲ ਆ? ਜੇ ਤੂੰ ਮੇਰੀ ਧੀ ਹੈ ਤਾਂ ਉਹ ਮੇਰੀ ਧੀ ਨਹੀਂ ਹੈਗੀ?
ਬਿਲਕੁਲ ਜੀ, ਗੱਲ ਗਲਤ ਹੈਗੀ ਆ। ਹੁਣ ਸਟੋਰੀ ਦਾ ਆਪਾਂ ਐਂਡ ਕਰੀਏ।
ਬਿਲਕੁਲ ਜੀ।
ਡਾਇਲੋਗ ਪੁਸ਼ਪਿੰਦਰ ਭੈਣ ਜੀ ਭੁੱਲਣ ਡੇ ਵਿੱਚ।
ਨਹੀਂ ਨਹੀਂ, ਭੁੱਲਿਆ ਤੇ ਨਹੀਂ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ? ਆਓ ਜਸਵੀਰ ਆਂਟੀ, ਤੁਸੀਂ ਮੈਸੇਜ ਦਿਓ ਸਾਰੇ ਜਣੇ ਬਹਿ ਕੇ, ਮੈਂ ਕੈਮਰਾ ਫੜਦੀ।
ਹਾਂਜੀ, ਬੈਠੋ, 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 ਬੈਠੋ।
ਚਲੋ ਬਾਈ, ਬਾਈ।
ਦੋ ਕੁ ਲਾਈਨਾਂ ਸੀ।
ਹਾਂਜੀ।
ਕਿਉਂਕਿ ਇਹ ਵੀਡੀਓ ਜਿਹੜੀ ਨਾ, ਆਹ ਜਿਹੜੀ ਵੀਡੀਓ ਹੁਣੇ ਹੀ ਪੈਣੀ ਜੇ, 2:30 ਵਜੇ ਪੈਣੀ, ਤੇ ਫਿਰ ਮੈਂ ਇਸ ਕਰਕੇ ਹੁਣ ਟਾਈਮ ਹੋ ਗਿਆ ਮੇਰੇ ਹਿਸਾਬ ਨਾਲ 1:45, ਨਹੀਂ, 1:45 ਥੋੜਾ ਏ।
1:45। 10 ਮਿੰਟ ਘੱਟ ਹੈ। ਜ਼ਿਆਦਾ ਹੋ ਗਿਆ।
12:45।
12:45।
ਹਾਂ, ਕਰ ਲੈਣਾ। ਇਹ ਸਟੋਰੀ ਦਾ ਮੇਨ ਮਕਸਦ ਇਹ ਹੈਗਾ ਸੀ ਕਿ ਜਦੋਂ ਨਨਾਣਾਂ ਆ ਕੇ ਕਮਰੇ ਦੀਆਂ ਫੋਲਾ ਫਲਾਈ ਕਰਦੀਆਂ ਹੈਗੀਆਂ, ਵੇਖੋ, ਜਿੰਨੇ ਚੀਜ਼ ਰੱਖੀ ਹੁੰਦੀ ਨਾ, ਉਹਨੂੰ ਪਤਾ ਹੁੰਦਾ ਕਿ ਮੈਂ ਚੀਜ਼ ਕਿੱਥੇ ਰੱਖੀ ਆ। ਤੇ ਜੇ ਭੈਣ ਜੀ ਚੀਜ਼ ਹਿੱਲੀ ਹੋਵੇ ਨਾ, ਤੇ ਤਾਂ ਵੀ ਪਤਾ ਲੱਗ
ਅਗਲੇ ਨੂੰ ਪਤਾ ਲੱਗ ਜਾਂਦਾ।
ਲੱਗ ਜਾਂਦਾ।
ਅੱਜ ਤਾਂ ਨੂੰਹ ਧੀ ਆਪਣੇ ਘਰ ਦਾ ਰੂਮ, ਜਿਹੜਾ ਕਮਰਾ ਹੈ, ਉਹ ਖੁੱਲ੍ਹਾ ਛੱਡ ਕੇ ਜਾਂਦੀ ਆ, ਅਲਮਾਰੀਆਂ ਖੁੱਲ੍ਹੀਆਂ ਛੱਡ ਕੇ ਜਾਂਦੀ ਆ। ਉਹਨੂੰ ਵਿਸ਼ਵਾਸ ਹੁੰਦਾ ਹੈ ਕਿ ਮੇਰੇ ਇਹ ਆਪਣੇ ਆ, ਮੈਂ ਲੋਕ ਲਾ ਕੇ ਨਹੀਂ ਜਾਣਾ, ਮੈਨੂੰ ਵਿਸ਼ਵਾਸ ਆ।
ਆਪਣੇ ਆ।
ਲੇਕਿਨ ਇਹਦੇ ਵਿੱਚ ਜੇ ਬਾਈ ਦ ਵੇ ਲੋਕ ਤੁਸੀਂ ਆ ਕੇ ਫੋਲਾ ਫਲਾਈ ਕਰੋ, ਕਮਰੇ 'ਚ ਬਵੋ, ਉਹ ਤੁਹਾਨੂੰ ਰੋਕਦੀ ਟੋਕਦੀ ਥੋੜਾ ਹੈਗੀ ਆ ਕਿ ਤੁਸੀਂ ਮੇਰੇ ਕਮਰੇ 'ਚ ਕਿਉਂ ਬਹਿਣ ਡਏ ਜੇ। ਪਰ ਜਦੋਂ ਆ ਕੇ ਤੁਸੀਂ ਕਮਰੇ ਦੀਆਂ ਅਲਮਾਰੀਆਂ ਦੀ ਫੋਲਾ ਫਲਾਈ ਕਰਨੀ, ਉਹ ਚੀਜ਼ ਗਲਤ ਹੈ।
ਸਾਰੀ ਇੱਕ ਚੀਜ਼ ਦੀ ਫੋਲਾ ਫਲਾਈ। ਇੱਕ ਨਕਾਰੇ ਕੀ ਬਿਸਕਿਟ ਹੀ ਪਏ ਹੈ ਨਾ, ਕਿੰਨੇ ਕੁ ਦੇ ਹੋਣਗੇ?
ਹਾਂ।
ਉਹ ਵੀ ਨਨਾਣ ਨੂੰ ਹੋ ਗਿਆ ਕਿ ਮੇਰੀ ਮਾਂ ਨੇ ਯਾਨੀ ਕਿ ਮੈਨੂੰ ਦੇ ਦੇਵੇ ਤੇ ਇੱਥੇ ਕਿਉਂ ਰੱਖਿਆ, ਉਹਦੀ ਫੋਲਾ ਫਾਲੀ।
ਪਹਿਲੀ ਗੱਲ ਤਾਂ ਵੇਖੋ ਕਿ ਘਰ ਆ ਤੁਹਾਡਾ, ਇਹ ਆਪਣੀ ਸੋਚ ਆ।
ਸੋਚ ਹੈ।
ਸੋਚ ਆ। ਮੈਂ ਆਪਣੀ ਗੱਲ ਕਰਦੀ ਆ ਕਿ ਮੈਂ ਭੈਣ ਜੀ, ਕਿਰਨ ਦਾ ਰੂਮ ਉੱਪਰ ਹੈਗਾ ਔਰ ਮੈਂ ਬਹੁਤ ਘੱਟ ਉੱਪਰ ਚੜ੍ਹਦੀ ਜਦੋਂ ਘਰ ਨਹੀਂ ਹੁੰਦੀ, ਵੈਸੇ ਵੀ ਹੋਵੇ ਤੇ ਮੈਂ ਤਦ ਵੀ ਨਹੀਂ ਚੜ੍ਹਦੀ। ਇਹ ਤੁਹਾਡੇ ਆਪਣੇ ਹੱਥ ਵਿੱਚ ਹੈਗਾ ਕਿ ਤੁਸੀਂ ਨੂੰਹਾਂ ਧੀਆਂ ਨਾਲ ਕਿਸ ਤਰ੍ਹਾਂ ਤੁਹਾਡਾ ਰਿਲੇਸ਼ਨ ਹੋਣਾ ਚਾਹੀਦਾ।
ਬਿਲਕੁਲ।
ਜੇ ਵੇਖੋ ਸੱਸ ਦਾ ਚੰਗਾ ਨਾ, ਤੇ ਨਨਾਣ ਦਾ ਕੋਈ ਮਤਲਬ ਨਹੀਂ ਬਣਦਾ ਕਿ ਆ ਕੇ ਉਹਦੇ ਕਮਰੇ 'ਚ ਜਾਵੇ।
ਦਖਲਅੰਦਾਜ਼ੀ ਕਰਨੀ।
ਮਤਲਬ ਨਹੀਂ ਬਣਦਾ।
ਇਹਦਾ ਮਤਲਬ ਨਨਾਣ ਖੁਸ਼ ਨਹੀਂ ਗੀ।
ਹਾਂ।
ਕਿ ਜਾਣੀ ਕਿ ਸਾਡੀ ਮਾਂ
ਮੇਰੀ ਭਰਜਾਈ ਨੇ ਇੰਨੀਆਂ ਚੀਜ਼ਾਂ ਰੱਖੀਆਂ, ਕੱਪੜੇ ਬੜੇ ਆ।
ਹਾਂ।
ਕਈ ਵਾਰੀ ਨਨਾਣਾਂ ਨੂੰ ਇਹ ਆਦਤ ਹੁੰਦੀ ਆ, ਇਹ ਅਲਮਾਰੀ 'ਚ ਕਿੰਨਾ ਗੰਦ ਪਾਇਆ, ਇਹ ਸਾਫ਼ ਨਹੀਂ ਕਰ ਸਕਦੀ, ਇਹ ਨਹੀਂ ਕਰ ਸਕਦੀ।
ਇਹ ਵੀ ਨਹੀਂ ਕਹਿਣਾ ਚਾਹੀਦਾ, ਇਹ ਵੀ ਨਹੀਂ ਕਹਿਣਾ ਚਾਹੀਦਾ। ਮੈਂ ਵੀ ਨਹੀਂ ਜੇ ਖੁਦ ਕਦੀ ਸੋਨੀਆ ਦੇ ਅਲਮਾਰੀ ਫੋਲੀ।
ਬਹੁਤ ਵਧੀਆ ਗੱਲ ਹੈ ਭੈਣ ਜੀ।
ਮਤਲਬ ਹੀ ਨਹੀਂ।
ਨਹੀਂ, ਨਨਾਣ ਨੂੰ ਸਗੋਂ ਖੁਸ਼ ਹੋਣਾ ਚਾਹੀਦਾ ਕਿ ਮਾਵਾਂ ਧੀਆਂ ਬਣ ਕੇ ਰਹਿਣ ਡਈਆਂ ਅਗਲੀਆਂ।
ਭੈਣ ਜੀ, ਨਨਾਣ ਨੂੰ ਇਸ ਗੱਲ ਦਾ ਖੁਸ਼ ਹੋਣਾ ਚਾਹੀਦਾ ਕਿ ਮੇਰੀ ਭਰਜਾਈ ਨੇ ਘਰ 'ਚ ਤਾਲੇ ਨਹੀਂ ਲਾਏ।
ਲਾਏ।
ਇਸ ਗੱਲੋਂ ਜੇ ਮੰਨ ਲਓ ਭਰਜਾਈ ਜਿੰਦਰੇ ਲਾ ਕੇ ਤੇ ਚਾਬੀਆਂ ਆਪਣੇ ਪਰਸ 'ਚ ਪਾ ਕੇ ਲੈ ਜਾਏ ਤੇ ਫੇਰ?
ਕੀ ਕਰ ਸਕਦੀ?
ਤੇ ਫੇਰ ਉਲਟ ਹੋਣੀ ਸੀਨ। ਫੇਰ ਉਲਟ ਪਤਾ ਕੀ ਸੀਨ ਹੋਣਾ? ਕਿ ਭਰਜਾਈ ਨੂੰ ਸਾਡੇ ਤੇ ਵਿਸ਼ਵਾਸ ਨਹੀਂ ਹੈਗਾ।
ਵਿਸ਼ਵਾਸ ਨਹੀਂ ਗਾ।
ਤੇ ਵਿਸ਼ਵਾਸ ਆਪੇ ਗਵਾਉਂਦੀਆਂ।
ਇਹੋ ਜਿਹੀਆਂ ਨਨਾਣਾਂ ਹੀ ਗਵਾਉਂਦੀਆਂ ਵਿਸ਼ਵਾਸ।
ਇਹ ਕਈਆਂ ਨੂੰ ਬੜੀ ਗੰਦੀ ਆਦਤ ਹੈਗੀ ਹੈ। ਇਹ ਨਾ ਸੋਚਿਓ ਕਿ ਇਹ ਸਟੋਰੀ ਬਣਾਈ, ਇਹ ਸੱਚਮੁੱਚ ਹੀ ਆਦਤ ਹੈਗੀ ਜੇ ਕਈਆਂ ਨੂੰ।
ਬਿਲਕੁਲ ਜੀ।
ਇਹ ਆਦਤ ਹੁੰਦੀ ਹੈ ਕਮਰੇ ਦੀ ਫੋਲਾ ਫਲਾਈ ਕਰਨਾ। ਚਲੋ ਜੀ, ਜਿਹੜੀਆਂ ਵੀ ਨਨਾਣਾਂ ਜਾਂ ਜਠਾਣੀਆਂ, ਕਈ ਸੱਸਾਂ ਵੀ ਹੈਗੀਆਂ ਜੀ।
ਕੋਈ ਵੀ।
ਕੋਈ ਵੀ।
ਕੋਈ ਵੀ। ਇਹ ਤਾਂ ਆਪਾਂ ਇੱਕ ਲਾਈਨ ਲਈ ਨਾ, ਭਰਜਾਈ ਦੀ ਲਈ ਆ ਕਿ ਭਰਜਾਈ ਦੇ ਕਮਰੇ ਦੀ ਫੋਲਾ ਫਲਾਈ ਲਈ ਆ।
ਕੋਈ ਵੀ ਹੋ ਸਕਦਾ।
ਕੋਈ ਵੀ ਹੋ ਸਕਦਾ ਹੈ। ਇਹ ਸੱਸਾਂ ਨੂੰ ਵੀ ਮਾੜੀ ਆਦਤ ਹੋ ਸਕਦੀ, ਜਠਾਣੀਆਂ ਨੂੰ ਵੀ ਹੋ ਸਕਦੀ, ਕਿਸੇ ਨੂੰ ਵੀ ਹੋ ਸਕਦੀ। ਔਰ ਜਿਹਨੂੰ ਵੀ ਇਹ ਆਦਤ ਹੈਗੀ ਆ, ਉਹ ਬੰਦ
ਤੇ ਨਾ ਹੋਵੇ।
ਆਪਣੇ ਆਪ ਨੂੰ ਸੁਧਾਰ ਕਰੋ।
ਕਰ ਦਿਓ।
ਤੇ ਘਰ ਤਦੇ ਹੀ ਬਚਿਆ ਰਹੇ।
ਬਚਿਆ ਰਹੇ।
ਤੇ ਫਿਰ ਭਰਜਾਈ ਦਾ ਕਿਉਂ ਨਾ, ਉਹ ਵੀ ਪਰਦਾ
ਭੈਣ ਜੀ, ਫਿਰ ਨੂੰਹਾਂ ਧੀਆਂ ਜਿੰਦਰੇ ਲਾਉਣ ਤੇ ਮਜਬੂਰ ਹੁੰਦੀਆਂ।
ਹੁੰਦੀ ਆ।
ਤੇ ਫਿਰ ਸਾਡੇ ਵਰਗੀਆਂ ਸੱਸਾਂ ਕਹਿ ਦਿੰਦੀਆਂ ਕਿ ਜਿੰਦਰੇ ਲਾ ਕੇ ਜਾਂਦੀ ਆ।
ਹੋਰ।
ਲਾ ਕੇ ਜਾਂਦੀ ਹੈ।
ਵਿਸ਼ਵਾਸ ਤਾਂ ਆਪਣਾ ਆਪ ਖਰਾਬ ਕਰਦੇ ਆ। ਚਲੋ ਜੀ, ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you so much ਜੀ।